ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ। ਸ਼ਾਮ ਦੇ ਵੱਜ ਗਏ ਆ ਇਸ ਟਾਈਮ। ਮੈਂ ਟਾਈਮ ਦੇਖ ਲਾਂ ਪਹਿਲਾਂ, ਟਾਈਮ ਦੇਖਿਆ ਨਹੀਂ, ਸਾਢੇ ਛੇ ਹੋ ਗਏ ਆ। ਔਰ ਫਿਲਹਾਲ ਬੱਚੇ ਮੇਰੇ ਬਾਹਰ ਖੇਲ ਰਹੇ ਆ, ਸ਼ਾਮ ਦਾ ਟਾਈਮ ਹੈ। ਔਰ ਮੈਂ ਆਈ ਹਾਂ ਜੀ ਆਪਣੇ ਮੇਨ ਦਫ਼ਤਰ, ਯਾਨੀ ਕਿ ਰਸੋਈ ਦੇ ਵਿੱਚ। ਔਰ ਅੱਜ ਮੈਂ ਬਣਾ ਰਹੀ ਹਾਂ ਜੀ ਮੂੰਗੀ ਮਸਰੀ ਕੀ ਦਾਲ। ਔਰ ਇੱਕ ਸਲਾਹ ਹੈ ਕਿ ਕੋਠੇ ਪਰ ਨਾ ਪੁਦੀਨਾ ਲੱਗਿਆ ਵਾ ਵੀ ਚਟਨੀ ਬਣਾਈਏ। ਰੂਪ ਗਈ ਹੈ ਖੇਡਣ, ਜੋਤ ਪਤਾ ਨਹੀਂ ਕਿੱਧਰ ਹੈ। ਜੋਤ ਉਰੀ ਹੈ? ਹਾਂ, ਮੈਂ ਕਿਹਾ ਕਿਤੇ ਜੋਤ ਹੈ ਨਹੀਂ। ਜੋਤ ਆ ਗਈ ਹੈ ਟਿਊਸ਼ਨ ਤੇ। ਹੈਲੋ ਬੇਟਾ।
ਸਾਈਕਲ ਚਲਾਉਂ ਸਾਢੇ ਸੱਤ ਹੋ ਗਏ।
ਜੋਤ ਕਹਿ ਰਹੀ ਮੰਮਾ ਮੈਂ ਸਾਈਕਲ ਚਲਾਣਾ ਹੁਣ। ਆਜੋ ਬੇਟਾ।
ਐਨੇ ਦਿਨ ਹੋ ਗਏ ਮੈਂ ਸਾਈਕਲ ਨਹੀਂ ਚਲਾਇਆ।
ਜੋਤ ਕਹਿੰਦੀ ਇੰਨੇ ਦਿਨ ਹੋ ਗਏ ਮੈਂ ਸਾਈਕਲ ਨਹੀਂ ਚਲਾਇਆ, ਤੇ ਅੱਜ ਜੋਤ ਆਪਣਾ ਰਾਈਡ ਕਰੇਗੀ, ਸਾਈਕਲ ਚਲਾਏਗੀ। ਦਾਲ ਮੈਂ ਧਰਤੀ ਆ ਮੂੰਗੀ ਮਸਰੀ ਦੀ ਔਰ ਕੋਠੇ ਪਰ ਚੜ ਰਹੀ ਹਾਂ। ਹੁਣ ਮੈਂ ਪੁਦੀਨਾ ਤੋੜਾਂਗੀ। ਮੇਰੀ ਸਲਾਹ ਕੀ ਚਟਨੀ ਬਣਾਈ ਅੱਜ ਆਪਾਂ ਪੁਦੀਨੇ ਦੀ। ਔਰ ਕੋਠੇ ਤੇ ਲੱਗਿਆ ਹੋਇਆ ਬਹੁਤ ਜ਼ਿਆਦਾ। ਫਿਲਹਾਲ ਆਟਾ ਗੁੰਨਦੀ ਏ ਪਹਿਲਾਂ, ਫਿਰ ਲੈ ਕੇ ਆਉਂਗੀ ਮੈਂ ਕੋਠੇ ਪਰ ਪੁਦੀਨਾ ਤੋੜ ਕੇ। ਔਰ ਸਬਜ਼ੀ ਆਪਣੀ, ਸੋਰੀ ਦਾਲ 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 ਦਾਲ, ਮੂੰਗੀ ਮਸਰੀ ਦੀ ਦਾਲ। ਤੇਰੀ ਮੂੰਗੀ ਮਸਰੀ ਨੇ ਗੱਬਰ ਦੀ ਸਿਹਤ ਡਾਊਨ ਜੀ ਕਰਤੀ। ਇੱਕ ਹੋਰ ਹੈ, ਦੇਖੋ ਫਰੈਂਡਸ, ये वाली बोतल ना बहुत प्यारी बोतल है। ये हम लेके आए थे ਡੀ ਮਾਰਟ ਤੇ, ਡੀ ਮਾਰਟ ਜੀਰਕਪੁਰ ਹੈ ਨਾ, ਜਿਹੜੀ ਜੀਰਕਪੁਰ ਹੈ ਨਾ ਡੀ ਮਾਰਟ, ਉੱਥੇ ਤੇ ਲੈ ਕੇ ਆਈ ਤੇ ਬੋਤਲ। ਬੋਤਲ ਬਹੁਤ ਵਧੀਆ।
ये जो की है
आपको अच्छी लगी बोतल?
मेरी है ना, इतना पानी है मैं इतना।
हाँ, इसकी।
मैं पापा भाई जा रहा साइकिल के बारे ठीक है जी पे
हाँ, पापा वहाँ रहे हो? पापा के पास जा रही है।
नहीं सुंदर
साइकिल चलाएगा अभी। ये पर रख देना पिंजरा, चिड़िया वाला पिंजरा पर है
सीधा फिर तो गेट है। नहीं ट्यूशन भी ले जाया करूंगा, इसका जगह है अंदर।
हैगी है। फिर बैग लीजिएगा रख के, नाले साइकिल बहाने का लांदी भी एक गेड़ा राइड हो जाए करेगी।
और नहीं उतरी उधर बढ़ जाया करूंगा फिर तब।
और क्या। हाँ तू पौड़ी ना तोड़ दी, ओ बंदे पौड़ी ना तोड़ दी।
देखो फ्रेंड्स, ये मैंने पौधा लाया था, देखो वो उग गया।
हाँ, ये पौधे लाए हुए इसने।
ये देखो पहले इतना सा साइज कितना बड़ा हो गया,
ਇਹ ਤਾਂ ਪੁੱਤ ਬਰਸਾਤਾਂ ਦਾ ਮੌਸਮ ਹੈ ਨਾ, ਆਪਣੇ ਆਪ ਉੱਗੀ ਜਾਣਾ। ਦੇਖੀ ਕਿੱਥੇ ਕਿੱਥੇ ਜੋਤ ਨੇ ਬੋਤਲਾਂ ਟੰਗੀਆਂ, ਉਹ ਦੇ ਉੱਪਰ ਟੰਗੀ ਪਈਆਂ।
पीले क्यों हो गया? मैंने पानी नहीं पाया।
ਪਾਣੀ ਨਹੀਂ, ਮੀਂਹ ਦਾ ਪਾਣੀ ਦੇਖੀ ਕਿੰਨਾ ਭਰਿਆ ਪਿਆ ਵਿੱਚ। ਮੀਂਹ ਬਥੇਰਾ ਆਇਆ,
हो गया पानी।
ਮੀਂਹ ਦਾ ਪਾਣੀ ਉਹ ਬਹੁਤ ਹੈ।
और आज मैं स्कूटर ले गया था।
ਸਕੂਟਰੀ ਲੈ ਕੇ ਗਈ ਥੀ। ਚਲੋ ਪੁਦੀਨਾ ਵੀ ਤੋੜਨਾ ਵੈਸੇ ਮੈਂ ਆਏ ਤੋ। ਚਲੋ ਜੀ ਆਟਾ ਗੁੰਨੀਏ ਪਹਿਲਾਂ, ਫਿਰ ਪੁਦੀਨਾ ਤੋੜ ਕੇ ਲਿਆਵਾਂ ਫਟਾਫਟ। ਤੋ ਜਸਟ ਹੁਣ ਆਪਾਂ ਤੋੜ ਕੇ ਲਿਆਈਏ ਪੁਦੀਨਾ। ਆਟਾ ਗੁੰਨ ਕੇ ਰੱਖਿਆ ਹੀ ਮੈਂ, ਔਰ ਦਾਲ ਵੀ ਬਣ ਗਈ ਹੈ, ਤੜਕਾ ਲਾਣਾ ਰਹਿ ਗਿਆ। ਪੁਦੀਨਾ ਤੋੜੀਏ ਪਹਿਲਾਂ, ਗੇਟ ਲਾ ਦਈਏ ਅੱਗੇ ਨੂੰ, ਕਿਤੇ ਕੋਈ ਬਿੱਲੀ ਬੁੱਲੀ ਵੜ ਜੇ ਹਨਾ। ਹਾਈ ਧੁੱਪ ਕਿੰਨੀ ਤੇਜ਼ ਨਿਕਲੀ ਹੈ ਉੱਪਰ। ਪਹਿਲਾਂ ਮੀਂਹ ਪੈ ਰਿਹਾ ਤਾਂ ਇੰਨਾ, ਔਰ ਧੁੱਪ ਇੰਨੀ ਤੇਜ਼ ਹੋ ਗਈ ਨਾ। ਧੁੱਪ ਧੁੱਪ ਧੁੱਪ। ਹਾਏ ਲੋਕਾਂ ਦੇ ਕੋਠਿਆਂ ਪਰ ਕੱਖ ਕਿੰਨੇ ਹੋ ਰਹੇ ਆ। ਸਾਡੇ ਤਾਂ ਆਪ ਸੱਚੀ ਸਾਰੇ ਗਮਲੇ ਭਰ ਗਏ ਕੱਖਾਂ ਦੇ ਨਾਲ। ਇਹ ਦੇਖੋ ਪੁਦੀਨੇ ਦੇ ਵਿੱਚ ਵੀ ਕਿੰਨਾ ਕੱਖ ਆ ਗਿਆ ਨਾ। ਇਹ ਸਾਰਾ ਨਾ ਸਪਰੇਅ ਕਰਾਂਗੇ ਦਵਾਈ, ਸਾਰੇ ਕੱਖ ਮੱਚ ਜਾਣੇ ਆ। ਫਿਲਹਾਲ ਆਪਾਂ ਚਲੋ ਪੁਦੀਨਾ ਤੋੜੀਏ, ਤੋੜ ਲੈਂਦੇ ਆ ਬਈ ਪੁਦੀਨਾ ਮੋਟਾ ਮੋਟਾ। ਚਟਣੀ ਬਣਾਈਏ ਚਟਣੀ।
ਤਾਂ ਮੈਂ ਤੋੜੂੰਗੀ ਜੀ ਪੁਦੀਨਾ। ਤੁਹਾਨੂੰ ਪਤਾ ਹੀ ਹੈ ਨਾ, ਕੱਖ ਬਹੁਤ ਹੋ ਰਿਹਾ, ਦੇਖੋ ਕਿੰਨਾ ਹੋਇਆ ਵਾ ਹੈ। ਪੁਦੀਨਾ ਹੀ ਤੋੜ ਲੈਂਦੇ ਆ ਪਹਿਲਾਂ, ਚਟਨੀ ਬਣੂਗੀ ਵਧੀਆ ਜੇ ਪੁਦੀਨੇ ਦੀ। ਇਹ ਸਾਰਾ ਪੁਦੀਨਾ ਲੱਗਿਆ ਹੋਇਆ ਇੱਕ ਗਮਲੇ ਦੇ ਵਿੱਚ ਹੀ ਬਹੁਤ ਫੈਲ ਗਿਆ। ਬਸ ਹੁਣ ਤੋੜ ਕੇ ਨਾ ਇਹਨੂੰ ਧੋ ਸਮਾਰ ਕੇ, ਪਿਆਜ਼ ਪਾ ਕੇ, ਟਮਾਟਰ ਪਾ ਕੇ, ਹਰੀ ਮਿਰਚਾਂ ਪਾ ਕੇ ਨਾ ਫਿਰ ਆਪਾਂ ਚਟਨੀ ਬਣਾ ਦਿੰਨੇ ਆ ਇਹਦੀ। ਪਹਿਲਾਂ ਮੈਂ ਕਿਸੇ ਨੂੰ ਕਿਹਾ ਵੀ ਤਾਂ ਗੁਆਂਢੀਆਂ ਨੂੰ ਵੀ ਤੁਸੀਂ ਤੋੜਨਾ ਤੋੜ ਲਓ, ਪਰ ਹਾਂ ਜੋਤ ਉੱਪਰ ਹੈ, ਮੈਂ ਮੈਂ ਆ ਜਾ। क्या हो गया? आ गई। हाँ, तो वो देखो बंदा माल ले रहा, पैसे गिन रहा बंदा पैसे। अरे भाई चोर आ जाएंगे, इतने पैसे ले रही है भवजोत। पाँच है, ठीक है। तो लो जी तोड़िए पुदीना, जोत ने ना हाक मार ली थी। अब तोड़ते हैं पुदीना। साढ़े छः हो गए हैं टाइम भी। लो जी तोड़ा गया पुदीना।
मैं भाई हूँ।
हाँ और बोल, कौन है तुम?
पापा।
क्या चैनल क्या किसका पापा?
मैंने
इधर रह ले, चिड़ी बाद में देख लिए। पहले दस कौन है तू? ओ केड़ी क्लास में पढ़ा तू?
मैं पंजवी में।
हाँ। पंजवीं में? ओ चलो।
वो तो भाई चल।
कितने साल का है तू?
मैं तो पंज का।
अच्छा पंजवीं में पाँच साल का पढ़ा। और तेरा दंद कहाँ गया? ओ तेरा दंद कहाँ गया? ओ दंद कहाँ तेरा? ए बी सी आवा। तेरी मैडम का नाम क्या? ओ बोल जा, फिर मैं चिड़ी लगाऊं, रुक। बोली तेरी मैडम का नाम क्या?
चाचा।
अच्छा चाचा। ओ पहले उरे खड़, पहला तू दस केड़ी क्लास में तो बता, कौन सी क्लास में? हाँ अंदर केड़ी क्लास में तो मच्छियां नु बता दे।
ਅੱਛਾ।
हाँ, ये बोलना नहीं, दस अपनी क्लास दस इन्हां नूं।
ਤਾ ਕਾ ਫਾਈ ਮੇਰੀ ਪੰਜਵੀਂ ਮੈਂ ਪੰਜਵੀਂ ਮੈਂ ਕਰਿਓ।
क्या करी?
ਪੰਜਵੀਂ ਮੈਂ।
यो पंजवीं में पढ़ा सारियां और तो किन्नवीं में पढ़ा यो पूछ रही हैं।
हैं?
बता दे इन्हां कौन सी क्लास में पढ़ा तो।
मैं कौन सी क्लास में पढ़ूं? नहीं क्या?
हैं?
नहीं क्या?
यो पत्थर आ।
गिना।
कितने साल का? पहले तो इधर देख के बोल।
इधर भी पत्ता यार।
हाँ बता कितने साल का?
इधर भी मच्छी।
ਤੋ ਲੋ ਜੀ, ਪੁਦੀਨਾ ਔਰ ਪਿਆਜ਼ ਧੋ ਕੇ ਰੱਖਤੇ ਤੇ ਮੈਂ, ਤੇ ਇੱਧਰ ਮਿਕਸੀ ਧੋਈ ਆਪਾਂ ਨੇ ਕੱਪ ਕੱਪ ਦੇ ਵਿੱਚ ਪਾ ਦਿੰਨੇ ਆ, ਫਿਰ ਚਟਣੀ ਬਣਾਈਏ ਬਈ, ਯੰਮੀ ਯੰਮੀ ਚਟਣੀ ਪੁਦੀਨੇ ਵਾਲੀ ਔਰ ਪਿਆਜ਼ ਵਾਲੀ। ਵਿੱਚ ਪਾਵਾਂਗੇ ਹਰੀ ਮਿਰਚ ਔਰ ਅੰਬ ਦੀ ਜਗ੍ਹਾ ਨਾ, ਕੱਚੇ ਅੰਬ ਦੀ ਜਗ੍ਹਾ ਆਪਾਂ ਵਿੱਚ ਅੰਬ ਦਾ ਅਚਾਰ ਪਾ ਦਾਂਗੇ, ਕਿਉਂਕਿ ਹਲੇ ਅੰਬ ਦਾ ਅਚਾਰ ਤਾਜ਼ਾ ਆ ਨਾ, ਵਧੀਆ ਬਣ ਜਾਊਗਾ। ਤੋ ਲੋ ਜੀ, ਕੱਚੇ ਅੰਬ ਦੀ ਜਗ੍ਹਾ ਨਾ ਆਪਾਂ ਨੇ ਅੰਬ ਦਾ ਅਚਾਰ ਪਾ ਦਿਆ ਵਿੱਚ, ਤੇ ਪਿਆਜ਼ ਹੈ ਔਰ ਪੁਦੀਨਾ, ਪਿਆਜ਼ ਔਰ ਅੰਬ ਦਾ ਅਚਾਰ, ਔਰ ਵਿੱਚ ਪਾਉਂਗੇ ਹਰੀ ਮਿਰਚ ਔਰ ਨਮਕ। ਫਿਰ ਆਪਾਂ ਚਟਨੀ ਬਣਾਵਾਂਗੇ ਜੀ। ਲੋ ਜੀ, ਵਿੱਚ ਕੱਟ ਦਿੰਨੇ ਆਪਾਂ ਹਰੀ ਮਿਰਚਾਂ ਤੇ ਹੁਣ ਬਣਾਈਏ ਆਪਾਂ ਯੰਮੀ ਯੰਮੀ ਚਟਣੀ। ਥੋੜੀ ਜਿਹੀ ਰੈੱਡ ਮਿਰਚੀ ਪਾਉਂਦੇ ਆਪਾਂ ਫਲੇਵਰ ਵਾਸਤੇ। ਔਰ ਥੋੜਾ ਜਿਹਾ ਪਾਉਂਦੇ ਆ ਧਨੀਆ ਪਾਊਡਰ, ਸੌਰੀ ਧਨੀਆ ਪਾਊਡਰ ਰਹਿ ਗਿਆ ਦਾ, ਉਹ ਪਾਈਏ ਆਪਾਂ ਵਿੱਚ। ਇਹ ਹੈ ਜੀ ਧਨੀਏ ਦਾ ਪਾਊਡਰ, ਇਹ ਮੈਂ ਪੀਸ ਕੇ ਰੱਖਿਆ ਹੋਇਆ ਧਨੀਏ ਦਾ ਪਾਊਡਰ। ਇਹਦੇ ਨਾਲ ਨਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਚਟਣੀ ਦੇ ਵਿੱਚ। ਚਲੋ ਜੀ, ਆਪਾਂ ਗ੍ਰਾਈਂਡ ਕਰ ਦਿੰਨੇ ਆ ਪਹਿਲਾਂ, ਫਿਰ ਦਿਖਾਉਂਦੇ ਆ ਆਪਾਂ ਚਟਣੀ। ਤਾਂ ਫਾਈਨਲੀ ਚਟਣੀ ਆਪਣੀ ਬਣ ਕੇ ਹੋ ਗਈ ਆ ਰੈਡੀ। ਇਹਦੇ ਵਿੱਚ ਮੈਂ ਚਾਰ ਪੰਜ ਚੀਜ਼ਾਂ ਪਾਈਆਂ, ਇੱਕ ਵਾਰ ਮੈਂ ਫੇਰ ਦੱਸ ਦਿੰਨੀ ਆ। ਇਹਦੇ ਵਿੱਚ ਮੈਂ ਪਾਇਆ ਪੁਦੀਨਾ ਔਰ ਹਰੀ ਮਿਰਚਾਂ, ਪਿਆਜ਼, ਟਮਾਟਰ ਔਰ ਅੰਬ ਦਾ ਅਚਾਰ ਔਰ ਸੁੱਕਾ ਧਨੀਆ। ਸੁੱਕਾ ਧਨੀਆ ਮੈਂ ਪੀਸ ਕੇ ਰੱਖਿਆ ਹੋਇਆ, ਇੱਕ ਹੈ ਨਮਕ। ਬਸ ਇਹ ਚੀਜ਼ਾਂ ਪਾਈਆਂ ਮੈਂ ਤੇ ਚਟਨੀ ਬਣ ਕੇ ਹੋ ਗਈ ਆ ਰੈਡੀ ਆਪਣੀ। ਇੱਕ ਆਪਾਂ ਭਾਂਡੇ 'ਚ ਕੱਢ ਦਿੰਨੇ ਆ, ਹੁਣ ਇਸ 'ਚ ਕੱਢ ਦਿੰਨੇ ਆਪਾਂ ਚਟਨੀ ਨੂੰ। ਜਿਹਨੇ ਖਾਣੀ ਆ ਰੋਟੀ ਦੇ ਨਾਲ, ਦਾਲ ਬਣਾਈ ਹੈ ਨਾ ਅੱਜ, ਦਾਲ ਦੇ ਨਾਲ ਤਾਂ ਵੈਸੇ ਵੀ ਚਟਨੀ ਵਧੀਆ ਲੱਗਦੀ ਹੈ। ਲਓ ਜੀ, ਬਣ ਗਈ ਹੈ ਚਟਣੀ।
ਤੋ ਜਸਟ ਆਟਾ ਗੁੰਨ ਦਿਆ ਮੈਂ, ਦਾਲ ਬਣਾ ਦੀ, ਚਟਨੀ ਬਣਾ ਕੇ ਫਰਿੱਜ ਦੇ ਵਿੱਚ ਲਾ ਦੀ। ਰਕਾਨਤੀ ਆ ਮੈਂ ਆਪਣੀ ਮਾਂ ਦੀ। ਔਰ ਹੁਣ ਮੈਂ ਖਾ ਰਹੀ ਹਾਂ ਕੇਲਾ, ਹੂੰ ਕਿਉਂਕਿ ਮੈਨੂੰ ਭੁੱਖ ਲੱਗੀ ਹੈ। ਹੁਣ ਮੈਂ ਖਾਊਂਗੀ ਕੇਲਾ, ਥੋੜੀ ਦੇਰ ਤੱਕ ਚੱਲੂੰਗੀ ਕੋਠੇ ਪਰ। ਜੋਤ ਨੇ ਏਸੀ ਲਾ ਵੀ ਦਿਆ ਅੱਜ, ਜੋਤ ਨੇ ਪਹਿਲਾਂ ਹੀ ਏਸੀ ਲਾ ਲਿਆ। ਅੱਛਾ, ਪੜ੍ਹ ਰਹੀ ਹੈ ਜੋਤ?
काम भी कर लिखने का काम।
ਠੀਕ ਹੈ, ਜੋਤ ਕਰ ਰਹੀ ਹੈ ਰਿਟਨ ਕੰਮ। ਕਹਿੰਦੀ ਮੰਮਾ ਰਿਟਨ ਕੰਮ ਬਹੁਤ ਮਿਲਿਆ ਹੈ, ਕਾਫੀ ਹੈ।
सामने चल रहा है, करना क्या आपने? फिर पूछ रही हूँ।
ਮੈਂ ਤਾਂ ਕੋਠੇ ਪਰ ਆ ਰਹੀ ਹਾਂ ਘੁੰਮ ਕੇ ਥੋੜੀ ਦੇਰ ਤੱਕ।
चाहिए ना।
ਐਲੇ ਤੂੰ ਕੰਮ ਕਰ ਲੈ, ਮੈਂ ਕੋਠੇ ਪਰ ਘੁੰਮ ਆਵਾਂ ਥੋੜਾ ਜਿਹਾ, ਘੁੰਮੀ ਘੁੰਮੀ ਕਰਿਆ ਆਵਾਂ ਮੈਂ।
कर लो
ਫਿਰ ਤੜਕਾ ਆ ਕੇ ਲਾਉਂਗੀ ਦਾਲ ਨੂੰ, ਤੜਕਾ ਤੜਕਾ ਰਹਿ ਗਿਆ। ਰੂ ਜੋਤ ਰੂਪ ਨੇ ਵੀ ਟੈਸਟਾਂ ਦੀ ਤਿਆਰੀ ਕਰਨੀ, ਦੁਬਾਰਾ ਦੁਹਰਾਈ ਕਰਨੀ ਆ। ਤੋ ਲੋ ਜੀ, ਬਾਬਾ ਜੀ ਕਰਨ ਲੱਗੇ ਪਾਠ। ਇੱਧਰ ਪਾਠ ਹੋ ਰਿਹਾ ਆ। ਹੈਲੋ, ਪੰਛੀ ਵੀ ਚਲੇ ਗਏ ਆਪਣੇ ਆਪਣੇ ਘਰਾਂ ਨੂੰ। ਉਹ ਦੇਖੋ ਜਹਾਜ਼ ਆ ਰਿਹਾ ਕਿੱਡਾ ਬੜਾ। ਬੱਦਲ ਜਾ ਹੋ ਗਿਆ, ਹਨੇਰਾ ਹਨੇਰਾ ਹੋ ਗਿਆ ਇੱਕਦਮ, ਜਿਵੇਂ ਮੀਂਹ ਆਏਗਾ। ਹਵਾ ਵੀ ਰੁਕ ਗਈ, ਪਹਿਲਾਂ ਇੰਨੀ ਸੋਹਣੀ ਹਵਾ ਚੱਲ ਰਹੀ ਸੀ। ਲੋ ਜੀ, ਬਾਬਾ ਜੀ ਕਰ ਰਹੇ ਆ ਪਾਠ। ਸਾਢੇ ਸੱਤ ਹੋ ਗਿਆ ਜੀ, ਸਾਢੇ ਸੱਤ। ਔਰ ਆਪਾਂ ਵੀ ਚੱਲਦੇ ਆ ਹੇਠਾਂ। ਉਹ ਦੇਖੋ ਜਹਾਜ਼ ਜਾ ਰਿਹਾ, ਛੋਟਾ ਜਿਹਾ ਜਹਾਜ਼, एरोप्लेन एरोप्लेन ये जा रहा है aeroplane. Bye aeroplane, bye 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 bye. ਛੋਟਾ ਜਿਹਾ, ਛੋਟਾ ਜਿਹਾ ਬਿਲਕੁਲ। ਪੰਛੀ ਵੀ ਜਾ ਚੁੱਕੇ ਆ ਆਪਣੇ ਘਰ। Bye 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 bye. Baba ji ਲਾਗੇ ਪਾਠ ਕਰਨ, ਆਪਾਂ ਵੀ ਚੱਲੀਏ ਹੇਠਾਂ। ਤਾਂ ਮੇਰਾ ਤੜਕਾ ਰਹਿ ਗਿਆ ਜੀ ਦਾਲ ਨੂੰ ਲਾਣਾ, ਬਾਕੀ ਮੈਂ ਦਾਲ ਬਣਾ ਗਈ ਤੀ, ਆਟਾ ਗੁੰਨ ਗਈ ਤੀ, ਕੋਠੇ ਪਰ ਆਈ ਥੋੜਾ ਜਿਹਾ ਸੈਰ ਕਰਕੇ, ਹੁਣ ਆਈ ਹਾਂ ਜੀ ਹੇਠਾਂ ਮੈਂ। क्या दिख रहे हो बेटा आप? ਵਾਹ, ਦੇ ਦੇ ਪੁੱਤ, ਬਾਬਾ ਜੀ ਭੋਗ ਦਿਓ। ਬਹੁਤ ਚੰਨਾ ਕੋ ਬਾਬਾ ਜੀ ਦੇ ਭੋਗ ਲਿਆ।
अन्ना दिया।
ਲੇਜ਼ ਲੇਜ਼ ਬੜੀ ਯੰਮੀ ਹੈ ਨਾ।
हम्म ये तो आवाज इस दिन कुछ ਹੁੰਦਾ।
ਹੂੰ क्या?
ये तो आवाज
ਹੂੰ
फिर भी नहीं चला मैंने।
ਹੂੰ ਅੰਕਲ ਚਿਪਸ ਹੈ ਨਾ, ਵਧੀਆ ਲੱਗਦੇ ਆ ਨਾ।
रुक।
ਉਹ ਰੂਪ ਤੋਂ ਖੇਲਣ ਗਈ ਵੀ ਆ, ਹਾਲੇ ਤੱਕ ਆਈ ਨਹੀਂ ਹੈ।
ਚਲੋ ਜੀ, ਤੜਕੇ ਛੜਕੇ ਲਾਈਏ ਪਹਿਲਾਂ ਦਾਲ ਨੂੰ, ਫਿਰ ਰੋਟੀ ਬਣਾਈਏ। ਚਟਨੀ ਵੀ ਬਣਾਈ ਹੈ ਮੰਮਾ ਨੇ। ਲਾ ਲੈਣੇ। ਪਾਣੀ ਡੋਲਣਾ, ਏਸੀ ਵਾਲਾ ਜ਼ਿਆਦਾ ਪੈ ਗਿਆ ਬਾਲਟੀ ਕੇ ਵਿੱਚ। ਆ ਵੀ ਗਏ। ਕੀ ਹੋਇਆ, ਉਦਾਸ ਜਿਹੇ ਲੱਗ ਰਹੇ।
ਉਹ ਕੱਢੀਏ।
ਲੋ ਜੀ, ਲਾਈਏ ਤੜਕਾ। ਜੀਰਾ ਲੈ ਲਿਆ ਆਪਾਂ ਨੇ। ਤੇਲ ਦਾ ਤੜਕਾ ਨਾ, ਸਰੋਂ ਕੇ ਤੇਲ ਦਾ ਤੜਕਾ ਬੈਸਟ ਹੁੰਦਾ ਹੈ, ਜਾਂ ਦੇਸੀ ਘੀ ਹੋਵੇ ਜਾਂ ਹੋਵੇ ਸਰੋਂ ਦਾ ਤੇਲ, ਉਹਦਾ ਤੜਕਾ ਨਾ ਸਬਜ਼ੀ ਨੂੰ ਵਧੀਆ ਬਣਾਉਂਦਾ ਹੈ ਕਰਾਰਾ, ਕੋਈ ਵੀ ਦਾਲ ਸਬਜ਼ੀ ਹੋਵੇ ਭਾਵੇਂ। तो इधर वकील साहब लगे हुए हैं जी एसी के जालियां साफ करना, क्योंकि जालियां के ऊपर ना। पक्खा बंद करा।
ਨਹੀਂ।
हाँ, कपड़ा ले लिया कोई पुराना जा।
ਉਹ ਨਹੀਂ ਬੜੀ ਗਿਆ ਰੋਡ।
तो लो जी, ਮੈਂ ਫੜ ਲਾਂ ਫੇਰ ਵੀ।
ਨਹੀਂ।
ਭਰ ਗਈਆਂ ਹੋਣੀਆਂ।
ਹਾਂ।
ਹਾਂ, ਗੰਦੀਆਂ ਹੋ ਗਈਆਂ ਹਨਾ ਐਨ। ਲੋ ਜੀ, ਏਸੀ ਕੀ ਆ ਨਾ ਜਿਹੜੀ ਜਾਲੀਆਂ, ਇਹਨਾਂ ਕੇ ਵਿੱਚ ਡਸਟ ਫਸ ਗਈ। ਦੇਖੋ ਕਿੰਨੀ ਡਸਟ, ਵਾਓ, ਤਾਂ ਹੀ ਨਹੀਂ ਹਵਾ ਲੱਗਦੀ ਹੈਗੀ ਹਨਾ। ਆਹੋ, ਇੰਨੀ ਹਵਾ ਬਹੁਤ ਹੈ।
ਇਹਨੂੰ ਝਾੜ ਕੇ ਲਿਆ ਦੋ।
ਝਾੜ ਕੇ ਲਿਆਵਾਂ ਮੈਂ, ਇੱਕ ਮਿੰਟ।
ਦੋਨਾਂ ਨੂੰ ਆਪਸ ਵਿੱਚ ਮਾਰਦੀ ਜੋ ਉੱਤੋਂ ਮਾਰ ਕੇ ਲਿਆ ਜਾ।
ਠੀਕ ਹੈ। ਲੋ ਜੀ, ਜਾਲੀਆਂ ਆਪਾਂ ਨੇ ਐਨ ਚੰਗੀ ਤਰ੍ਹਾਂ ਝਾੜਦੀਆਂ, ਸਾਫ਼ ਹੋ ਗਈਆਂ। ਲੋ, ਕਰਦੇ ਸਾਫ਼।
ਹੂੰ ਜਾ।
ਸ਼ਕਤੀਮਾਨ ਸ਼ਕਤੀ।
ਇਹਨੂੰ ਵੀ ਕਰ।
ਹਾਂ, ਇੱਕ ਵਾਰ ਆ ਕੱਪੜਾ ਫੇਰਨਾ, ਸੁੱਕਾ ਫੇਰ ਦੋ। ਪਰ ਮੈਂ ਝਟਕ ਲਿਆਈ ਚੰਗੀ ਤਰ੍ਹਾਂ, ਜਾਲੇ ਬਹੁਤ ਨਿਕਲੇ ਵਿੱਚ ਤੇ। ਹਲੇ ਵੀ ਦੋ ਨਿਕਲੇ, ਤੁਸੀਂ ਵੀ ਝਾੜਿਆ ਜਦ। ਛੋਟੇ ਛੋਟੇ ਜਿਹੇ ਤਾਂ, ਬਰੀਕ ਬਰੀਕ ਜੇ। ਲੋ ਜੀ, ਏਸੀ ਨਾ ਹਵਾ ਨਹੀਂ ਲੱਗ ਰਹੀ ਤੀ ਰਾਤ, ਅਸੀਂ ਸੋਚਿਆ ਪਤਾ ਨਹੀਂ ਕਿਉਂ ਨਹੀਂ ਹਵਾ ਲੱਗ ਰਹੀ ਹੈਗੀ, ਜਾਲੀਆਂ ਸਾਫ਼ ਕਰਨੇ ਕੀ ਤੀਆਂ। तो फिलहाल बच्चे पढ़ रहे हैं, एक बंदा कार्टून देख रहा है। ओए, तेरी बारी भी है पढ़ने की। तो भवजोत बेटा मेरा बहुत अच्छा बेटा है जो अपने आप पढ़ रहे हैं। तारक मेहता का उल्टा चश्मा सामने। बस मैं जाऊं, तड़का मच रहा मेरा।
ਫਿਰ ਤੋਂ ਚਾਰ ਨੂੰ।
ਬਾਏ। ਲੋ ਜੀ, ਮੈਂ ਰੱਖਿਆ ਵਾ ਤੜਕਾ, ਰੋਟੀ ਵੀ ਪਕਾਣੀ ਆ।
ਫਾਈਨਲੀ ਦਾਲ ਬਣ ਚੁੱਕੀ ਆ ਆਪਣੀ, ਮੂੰਗੀ ਮਸਰੀ ਕੀ ਦਾਲ ਹੈ ਜੀ, ਔਰ ਚਟਣੀ ਹੈ, ਰੋਟੀ ਹੈ, ਬਾਬੇ ਨਾਨਕ ਦਾ ਲੰਗਰ। ਢੱਕ ਦਈਏ ਆਪਾਂ ਦਾਲ ਨੂੰ। ਔਰ ਹੁਣ ਬਣਾਈਏ ਆਪਾਂ ਰੋਟੀ, ਜਿਹਦੇ ਵਾਸਤੇ ਆਟਾ ਗੁੰਨਿਆ ਤਾਂ ਮੈਂ। ਫਿਲਹਾਲ ਰੋਟੀ ਬਣਾਈਏ ਬਈ। ਬਾਬਾ ਜੀ ਪਾਠ ਕਰ ਰਹੇ ਆ ਹਲੇ ਔਰ ਮੈਂ ਬਣਾਉਂਗੀ ਰੋਟੀ ਹੁਣ ਗਰਮਾ ਗਰਮ ਪ੍ਰਸ਼ਾਦੇ। ਜੋਤ ਨੂੰ ਪੁੱਛ ਕੇ ਆਵਾਂ ਕਿ ਆਲੂ ਕੇ ਪਰੌਂਠੇ ਪਏ ਆ, ਖਾਣੇ ਆ ਦੋ? ਜੇ ਖਾ ਲਏ ਉਸਨੇ ਫਿਰ ਤਾਂ ਗਰਮ ਕਰ ਦਾਂਗੀ ਮੈਂ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਆਪਾਂ ਹੁਣ ਨੈਕਸਟ ਵਲੋਗ ਦੇ ਵਿੱਚ। ਤੇ ਮੈਂ ਬਣਾ ਰਹੀ ਹਾਂ ਰੋਟੀ ਹੁਣ, ਔਰ ਪਲੀਜ਼ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ, ਹਨਾ। ਤੇ ਚਲੋ ਜੀ, ਟਾਈਮ ਹੋ ਗਿਆ ਪੌਣੇ ਅੱਠ ਵਜੇ ਦਾ। ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਰੋਟੀਆਂ ਆਪਣੀਆਂ ਗਰਮਾ ਗਰਮ ਬਣ ਚੁੱਕੀਆਂ, ਦਾਲ ਦੇ ਨਾਲ ਫੁਲਕਾ, ਮੂੰਗੀ ਮਸਰੀ ਕੀ ਦਾਲ, ਸਿੰਪਲ ਰੋਟੀ ਐਂਡ ਚਟਣੀ। ਤੇ ਆਜੋ ਜਿਹਨੇ ਖਾਣੀ ਆ ਰੋਟੀ, ਫਟਾਫਟ ਆਜੋ। ਔਰ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ ਜੀ, ਬਾਏ ਬਾਏ। ਜਾਣ ਨੂੰ ਤਾਂ ਮੇਰਾ ਵੀ ਦਿਲ ਨਹੀਂ ਕਰਦਾ ਕਿ ਮੈਂ ਵੀ ਚਲੀ ਜਾਵਾਂ, ਹਨਾ। ਬਾਰ-ਬਾਰ ਗੱਲਾਂ ਮਾਰੀ ਜਾ ਰਹੀਆਂ ਤੁਹਾਡੇ ਨਾਲ ਖੜੀ, ਫੇਰ ਕਿਆ ਕਰੂੰ, ਦਿਲ ਨਹੀਂ ਕਰਦਾ ਜਾਣ ਨੂੰ। ਇੱਕ ਤੁਸੀਂ ਹੋ ਜਿਹੜੀ ਮੇਰੀ ਗੱਲਾਂ ਬਾਤਾਂ ਸੁਣਦੇ ਆ, ਹਨਾ, ਹੋਰ ਕੋਈ ਨਹੀਂ ਸੁਣਦਾ। ਤੁਹਾਡੇ ਨਾਲ ਹੀ ਗੱਲਾਂ ਮਾਰੀ ਜਾਂਦੀ ਆ। ਚਲੋ ਜੀ, ਬਾਏ, ਟੇਕ ਕੇਅਰ, ਹਨਾ, ਬਹੁਤ ਹੋ ਗਈਆਂ ਗੱਲਾਂ ਬਾਤਾਂ। ਤੇ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਜੀ ਆਪਾਂ। ਬਾਏ ਬਾਏ ਜੀ, ਟੇਕ ਕੇਅਰ, ਔਰ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ। ਮੈਂ ਰੋਟੀ ਬਣਾ ਲਾਂ। ਤੇ ਬਾਏ ਜੀ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ। ਬਾਏ ਜੀ, bye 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 bye.